ਚੌਥੇ ਸੂਏ ਵਾਸਤੇ ਗੱਭਣ ਆ।
ਹਾਂ ਜੀ।
ਕਿੰਨੇ ਟਾਈਮ ਦੀ ਗੱਭਣ ਆ ਬਾਈ ਹੁਣ?
ਅੱਜ 20 ਤਰੀਕ ਨੂੰ 4 ਮਹੀਨੇ ਹੋ ਗਏ ਜੀ, ਪੰਜਵਾਂ ਲੱਗ ਗਿਆ ਮੈਨੂੰ।
ਹਾਂ, ਕੱਲ ਇਹਨੂੰ 4 ਹੋ ਗਏ।
ਹਾਂ ਜੀ।
ਅੱਜ ਇੱਕ ਦਿਨ ਉੱਤੇ ਹੋ। ਹਾਂਜੀ ਬਾਈ ਜੀ, Ronak-Dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਕਾਲੇ ਦੇ ਘਰੋਂ ਆ, ਪਿੰਡ ਆ ਗਿਆ ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਵੀਰੇ ਬਠਿੰਡਾ, ਭੁੱਚੋ ਮੰਡੀ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਤੋਕੜ ਗੱਭਣ ਬਾਈ ਨੇ ਆਹ ਝੋਟੀ ਸੇਲ ਕਰਨੀ ਆ। ਕਿੰਨਵੇਂ ਸੂਏ ਵਾਸਤੇ ਇਹ ਗੱਭਣ ਆ ਵੀਰੇ, ਤੇ ਕਿੰਨਾ ਕੁ ਇਹਦਾ ਤਾਜੀ ਦਾ ਦੁੱਧ ਸੀ ਤੇ ਹੁਣ ਮੌਕੇ ਤੇ ਕਿੰਨਾ ਦੁੱਧ ਆ, ਬਾਕੀ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਭਾਅ ਕੀ ਰੱਖਦਾ ਬਾਈ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ ਤੁਸੀਂ, 21 ਤਰੀਕ 12ਵਾਂ ਮਹੀਨਾ 2025 ਦੀ। ਤੋਕੜ ਗੱਭਣ ਬਹੁਤ ਭਰਾ ਮੰਗਦੇ ਸੀ। ਆਜੋ ਆਪਾਂ ਮਾਲਕਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਤੁਹਾਨੂੰ ਕਾਲਾ ਗਿੱਲਾਂ ਦੇ ਨਾਂ ਤੇ ਠੀਕ ਆ, ਕਾਲਾ ਗਿੱਲਾਂ ਦਾ ਬਾਈ ਨੂੰ ਪਿੰਡ 'ਚ ਨਾਂ ਤੇ ਜਾਣਦੇ ਆ।
ਹਾਂ ਜੀ, ਗਿੱਲਾਂ ਦਾ।
ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
9417634328।
ਠੀਕ ਆ, ਘਰੇਲੂ ਕੰਮ ਆਪਣਾ ਹੈ ਨਾ ਜੀ?
ਹਾਂ ਜੀ।
ਕੋਈ ਵਪਾਰ ਵਾਲਾ ਕੰਮ ਤਾਂ ਹੈ ਨਹੀਂ ਦੋਸਤੋ।
ਵਪਾਰ ਵਾਲਾ
ਤੇ ਕਿੰਨਵੇਂ ਸੂਏ ਵਾਸਤੇ ਗੱਭਣ ਆ ਬਾਈ ਇਹ?
ਇਹ ਦੂਜਾ ਤਿੰਨ ਸੂਏ ਸੂਈ ਆ, ਚੌਥੇ ਵਾਸਤੇ ਗੱਭਣ ਆ ਜੀ।
ਚੌਥੇ ਸੂਏ ਵਾਸਤੇ ਗੱਭਣ ਆ।
ਹਾਂ ਜੀ।
ਕਿੰਨੇ ਟਾਈਮ ਦੀ ਗੱਭਣ ਆ ਬਾਈ ਹੁਣ?
ਅੱਜ 20 ਤਰੀਕ ਨੂੰ 4 ਮਹੀਨੇ ਹੋ ਗਏ ਜੀ, ਪੰਜਵਾਂ ਲੱਗ ਗਿਆ ਮੈਨੂੰ।
ਹਾਂ, ਕੱਲ ਇਹਨੂੰ 4 ਹੋ ਗਏ।
ਹਾਂ ਜੀ।
ਅੱਜ ਇੱਕ ਦਿਨ ਉੱਤੇ ਹੋ ਗਿਆ।
ਹਾਂ ਜੀ, ਹਾਂ ਜੀ।
ਠੀਕ ਆ, ਪੰਜਵੇਂ ਮਹੀਨੇ ਦਾ ਦੋਸਤੋ ਅੱਜ ਪਹਿਲਾ ਦਿਨ ਆ ਇਹਨੂੰ, 4 ਮਹੀਨਿਆਂ ਦੀ ਸਹੀ ਗੱਭਣ ਚੈੱਕ ਪਾਸ ਆ।
ਹਾਂ ਜੀ।
ਜਿਹੜੇ ਮੇਰੇ ਭਰਾ ਨੇ ਖਰੀਦਣੀ ਆ, ਆਪਦੀ ਚੈੱਕ ਕਰਾ ਲਈ।
ਹਾਂ ਜੀ, ਚੈੱਕ ਕਰਾ।
ਤੇ ਦੁੱਧ ਬਾਈ ਕਾਲੇ ਕਿੰਨਾ ਇਹ ਥੱਲੇ ਹੁਣ?
ਅੱਜ ਦੇ ਟਾਈਮ 7 ਕਿੱਲੋ ਹੈਗਾ ਜੀ।
ਦੋਨੇ ਟਾਈਮ ਮਿਲਦੀ ਆ?
ਦੋਨੇ ਟਾਈਮ ਮਿਲਦੀ ਆ, ਚਾਰਟ ਤੇ ਮਿਲਦੀ ਆ, ਬੱਚਾ ਹੈ ਨਹੀਂ ਜੀ।
ਬੱਚਾ ਹੈ ਨਹੀਂ, ਚਾਰਟ ਤੇ ਮਿਲਦੀ ਆ, ਦੋਨੇ ਟਾਈਮ 7 ਕਿੱਲੋ ਦੁੱਧ ਆ।
ਹਾਂ ਜੀ।
ਠੀਕ ਆ, ਬਾਕੀ ਦੋਸਤੋ ਤੁਹਾਨੂੰ ਮੈਂ ਕੋਲੋਂ ਥਣ ਲੇਵੇ ਦੀ ਦਿਖਾ ਦਿੰਦਾ। ਆਹ ਦੇਖੋ ਤੁਸੀਂ, ਇੱਕ ਪਾਸੇ ਤੋਂ ਬਾਈ ਕਹਿੰਦਾ ਬਹਿਣੀ ਵਾਲਾ ਮਾੜਾ ਜਿਹਾ ਥਣ ਬੇਮਲੂਮਾ ਜਿਹਾ ਲੰਮਾ ਰੱਖਦੀ ਆ, ਹਨਾ?
ਹਾਂ ਬਈ।
ਦੁੱਧ ਦਾ ਤਾਂ ਬਰਾਬਰ ਆ?
ਬਰਾਬਰ ਆ ਬਈ।
ਕੋਈ ਫਾਲਟ ਦੁੱਧ?
ਨਹੀਂ, ਨਹੀਂ, ਕੋਈ ਫਾਲਟ।
ਠੀਕ ਆ, ਰੋਸ਼ੇ ਪਣ ਚ ਆ ਗਈ ਦੋਸਤੋ, 4 ਮਹੀਨੇ ਸਹੀ ਗੱਭਣ ਹੋ ਗਏ ਇਹਨੂੰ, ਪੰਜਵੇਂ ਦਾ ਇੱਕ ਦਿਨ ਉੱਤੋਂ ਦੀ ਹੋ ਗਿਆ। ਬਾਕੀ ਦੋਸਤੋ ਤੁਹਾਨੂੰ ਤੋਰ ਕੇ ਦਿਖਾ ਦਿੰਨਾ। ਤੇ ਭਾਅ ਕੀ ਰਹੂਗਾ ਵੀਰੇ ਇਹਦਾ?
77,000 ਹੋ ਜੀ।
ਕੋਈ ਮਾਰਜਨ ਹੋਊਗਾ ਮੌਕੇ ਤੇ?
ਮਾਣ ਤਾਨ ਹੋ ਜੂ ਬੱਚਾ ਜੀ।
ਮੌਕੇ ਤੇ, ਹਨਾ? ਠੀਕ ਆ, 77,000 ਰੁਪਇਆ ਦੋਸਤੋ ਮਾਲਕਾਂ ਨੇ ਮੁੱਲ ਰੱਖਿਆ। ਬੱਚਾ ਕੋਈ ਦੋਸਤੋ ਇਹਦੇ ਪਿੱਛੇ ਹੈ ਨਹੀਂ। ਬਾਹਲੀ ਡਰਦੀ ਤਾਂ ਨਹੀਂ, ਤੋਰ ਲਗੇ?
ਤੋਰ।
ਇੱਕ ਵਾਰੀ ਦੇਖ ਲੈਂਦੇ ਹਾਂ ਹਨਾ ਤੋਰ ਕੇ। ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਨਾ। 77,000 ਰੁਪਇਆ ਮੁੱਲ। ਸੋ ਜਿਹੜੇ ਵੀ ਭਰਾ ਨੂੰ ਫਿੱਟ ਆਊ, ਤੋਕੜ ਗੱਭਣਾਂ ਦੇ ਚਾਹਵਾਨ ਬਹੁਤ ਆ ਭਰਾ। ਆਹ ਦੇਖੋ। ਆ ਲੈ ਬਈ, ਕਰ ਲਓ ਚੈੱਕ। ਹਾਂ, ਤੇ ਚਵਾਈ ਚਵੂਈ ਦੀ ਵੀਰੇ ਬੰਦਾ ਬੁੜੀ ਕੋਈ ਚੋਈ ਜਾਵੇ?
ਜਮਾ ਓਕੇ ਆ ਜੀ। ਬੁੜੀਆਂ ਚੋਂਦੀਆਂ ਸਾਡੇ ਤਾਂ, ਐਵੇਂ ਕਹਿ ਦਈਏ।
ਅੱਛਾ।
ਹਾਂ ਜੀ।
ਠੀਕ ਆ, ਘਰੇ ਬੁੜੀਆਂ ਹੀ ਚੋਂਦੀਆਂ ਬਾਈ ਕਹਿੰਦਾ ਸਾਡੇ ਤਾਂ। ਤੇ ਬਾਕੀ ਵੀਰੇ ਕਹਿੰਦਾ ਚਾਟ ਭੁੱਕ ਦੋ ਤੇ ਆਪਾਂ ਬਹਿ ਜਾਂਦੇ ਆ, ਤੇ 7 ਕਿੱਲੋ ਦੋਨੇ ਡੰਗਾਂ ਦਾ ਦੁੱਧ ਦੇ ਦਿੰਦੀ। ਮੁੱਲ ਬਾਈ ਨੇ 77,000 ਰੱਖਿਆ। ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊ, ਰੋਸ਼ੇ ਪਣ ਚ ਆ ਗਈ। ਗੱਭਣ ਇਹ ਤੁਸੀਂ ਸੀਮਨ ਲਈ ਫਿਰਦੇ, ਡਾਕਟਰ ਜੱਗੀ ਨੇ ਟੀਕਾ?
ਹਾਂ ਜੀ, ਜੱਗੀ ਨੇ।
5310 ਤੋਂ।
5310।
CIRB ਦੇ 5310 ਸੀਮਨ ਤੋਂ ਦੋਸਤੋ ਗੱਭਣ ਆ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ।